ਘਟਨਾ ਹੋਈ ਹੈ, ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ, ਕੀ ਹੋਇਆ ਜੀ?
ਮੈਂ ਮੌਕੇ ਤੇ ਇਸ ਵੇਲੇ ਇਸ ਵੇਲੇ ਸਵੇਰੇ ਜਦੋਂ ਆਪਾਂ ਡੇਲੀ ਘੁੰਮਦੇ ਹੀ ਆ, ਤੇ ਜਦੋਂ ਘੁੰਮ ਰਹੇ ਸੀਗੇ ਤੇ ਇੱਥੋਂ ਗੱਡੀਆਂ ਤੋਂ ਨਿਕਲਦੀਆਂ, ਬੜੀ ਜਦੋਂ ਆਵਾਜ਼ ਆਈ, ਜਿੱਦਾਂ ਬੰਬ ਫਟਦਾ ਕਹਿ ਸਕਦੇ ਆ, ਤੇ ਜਦੋਂ ਆ ਕੇ ਦੇਖਿਆ ਐਕਸੀਡੈਂਟ ਹੋਇਆ ਸੀਗਾ। ਪਰ ਇਸ ਵੇਲੇ ਬਚਾਅ ਹੋਏ ਹੋ ਗਿਆ ਕਿ ਸੱਟਾਂ ਲੱਗੀਆਂ ਥੋੜੀਆਂ, ਪਰ ਅ, ਜਾਨੀ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ, ਜਾਨ ਨਹੀਂ ਗਈ, ਪਰ ਗੱਡੀਆਂ ਦਾ ਬਹੁਤ ਜ਼ਿਆਦਾ ਡੈਮੇਜ ਹੋਇਆ। ਇਸ ਵੇਲੇ ਜਿਹੜੇ ਇੱਥੇ ਚੌਂਕ ਦੇ ਵਿੱਚ ਪ- ਪ੍ਰਸ਼ਾਸਨ ਵੱਲੋਂ ਕੈਮਰੇ ਲਗਾਏ ਹੋਏ, ਵਰਕਿੰਗ ਕਰ ਰਹੇ ਆ, ਜੋ ਪ੍ਰਸ਼ਾਸਨ ਨੇ ਦੱਸਿਆ, ਤੇ ਉਹ ਕੈਮਰੇ ਚੈੱਕ ਕਰਕੇ ਬਣਦੀ ਕਾਰਵਾਈ ਫਿਰ ਕਹਿੰਦੇ ਆਪਾਂ ਕਰਾਂਗੇ।
ਨਹੀਂ ਸਰ, ਕੀ ਮੋਰੇ ਕੋਈ ਜਾਨਵਰ ਵਰ ਆਇਆ ਜਾਂ ਗੱਡੀ ਓਵਰ ਸਪੀਡ ਸੀ, ਕੀ ਕਾਰਨ ਕੀ ਹੋਇਆ ਹੋਊਗਾ?
ਗੱਡੀਆਂ ਸ਼ਾਇਦ ਓਵਰ ਸਪੀਡ ਨਹੀਂ, ਜਾਨਵਰ ਕੋਈ ਨਹੀਂ ਹੈ, ਓਵਰ ਸਪੀਡ ਸੀਗੀ ਕੋਈ, ਬਟ ਉਹ ਕੈਮਰੇ ਚੈੱਕ ਕਰਕੇ ਓਵਰ ਸਪੀਡ ਪਤਾ ਲੱਗ ਜਾਏਗਾ ਕਿਹੜਾ ਓਵਰ ਸਪੀਡ ਚ ਹੈਗਾ ਜੀ। ਬਣਦੀ ਕਾਰਵਾਈ ਫਿਰ।
ਤੇ ਇਸ ਟਾਈਮ ਜਿਹੜੇ ਜ਼ਖਮੀ ਆ ਸਰ, ਕਿੱਥੇ ਪਹੁੰਚ- ਹੈਗੇ ਆ?
ਉਹ ਸਿਵਲ ਹਸਪੀਟਲ ਹੁਣ ਇਹਨਾਂ ਨੇ ਰੈਫਰ ਕੀਤੇ ਆ।
ਇੱਕ ਪਤਾ ਲੱਗਾ ਇੱਥੇ ਜੀ ਕੋਈ ਅਹ, ਸੀਗੇ ਸੀਗੇ ਜੀ ਕੋਈ ਲੇਡੀਜ਼ ਵੀ?
ਹਾਂ, ਉਹ ਲੇਡੀ ਦੇ ਜਿਹੜੇ ਮੇਨ ਕੋਹੜੀ ਹੈਗੇ, ਉਹਨਾਂ ਦੇ ਮੇਨ ਕੋਹੜੀ ਆਪਣੇ ਆਪਣੇ ਆਸ਼ਰਮ ਹੈ, ਕੁਸ਼ਟ ਆਸ਼ਰਮ 'ਚ ਮੈਂ ਫੋਨ ਕਰਤਾ ਸੀਗਾ ਉਹਨਾਂ ਦੇ ਹੈੱਡ ਨੂੰ, ਤੇ ਉਹ ਆ ਕੇ ਉਹਨਾਂ ਦੇ ਬੰਦੇ ਲੈ ਗਏ ਉਹਨਾਂ ਨੂੰ, ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ, ਸੱਟਾਂ ਉਹਨਾਂ ਦੇ ਵੀ ਲੱਗੀਆਂ, ਉਹਨਾਂ ਦੇ ਮੂੰਹ ਮਾਂ ਤੇ ਸੱਟਾਂ, ਕਿਉਂਕਿ ਗੱਡੀ ਘਰੀਟ ਕੇ ਨਾਲ ਉਹਨੂੰ ਲੱਗ ਗਈ, ਚਲੇ ਗਈ ਉਹਨਾਂ ਦੇ।
ਉਹ ਜ਼ਿਆਦਾ ਇੰਜਰਡ?
ਮੇਰਾ ਨਾਮ ਜਗਦੀਪ ਸਿੰਘ ਜੀ।
ਸਿੰਘ ਜੀ, ਕਿੱਥੋਂ ਆ ਰਹੇ ਹੋ?
ਅਸੀਂ ਆ ਰਹੇ ਜੀ ਆਦਮਪੁਰ ਵਾਲੀ ਸਾਈਡ ਤੋਂ ਆਂਡਾ ਸੀ, ਊਨਾ ਜਾ ਰਹੇ ਸੀ। ਉਹ ਸਾਹਮਣੇ ਆਹ ਸੜਕ ਤੇ ਆ ਗਏ, ਇੱਧਰਲੀ ਅਹ, ਸ਼ਿਮਲਾ ਪਹਾੜੀ ਵਾਲੀ ਸਾਈਡ ਤੋਂ ਗੱਡੀ ਆਈ ਘੱਟ ਤੋਂ ਘੱਟ ਇੱਕ ਸੌ ਵੀਹ ਦੀ ਸਪੀਡ ਤੇ। ਇਹਨੇ ਦੇਖਿਆ ਨਹੀਂ, ਅੱਧੀ ਸੜਕ ਦੇ ਵਿੱਚ ਕ- ਆ ਗਏ ਅਸੀਂ ਤੇ ਸਾਡੀ ਗੱਡੀ ਫੇਰ ਵਾਪਸੀ ਆਦਮਪੁਰ ਵਾਲੀ ਸਾਈਡ ਨੂੰ ਘੁਮਾਤੀ। ਲਾਗੇ ਇੱਥੇ ਇੱਕ ਲੇਡੀਜ਼ ਬੈਠੇ ਸੀ, ਉਹਨਾਂ ਦੇ ਉੱਪਰ ਵੀ ਗੱਡੀ ਉਹਨਾਂ ਨੂੰ ਵੱਜੀ ਹੋਈ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਹਾਂਜੀ, ਉਹਨਾਂ ਨੂੰ ਇੱਥੇ ਵੀਰ ਨੇ ਕੋ ਹਸਪੀਟਲ ਦਾਖਲ ਕਰਾ ਕੇ ਆਏ। ਸਾਡੇ ਛੋਟੇ ਨਾਲ ਤਿੰਨ ਬੱਚੇ ਨੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ।
ਜੀ ਜੀ ਕੀ ਮੰਗ ਕਰਦੇ ਹੋ?
ਬਸ ਜੀ ਇਨਸਾਫ, ਸਾਡੀ ਗੱਡੀ ਦਾ ਕੰਮ ਕਰਾ ਕੇ ਦੇਣ ਜੋ ਵੀ ਹੈ। ਬਾਕੀ ਜੋ ਸੱਟਾਂ ਲੱਗੀਆਂ ਹੋਈਆਂ ਨੇ, ਆ ਵੀਰ ਜੀ ਉਹਨਾਂ ਦੇ ਵੀ ਆ ਗਰਦਨ ਤੇ ਸੋਜ ਪਈ ਹੋਈ ਆ। ਆਪ ਲੋਕਲ ਦਾ ਫਾਇਦਾ ਉਠਾਉਂਦੇ ਹੋਏ ਹਸਪੀਟਲ ਚਲ ਗਏ ਨੇ। ਸਾਨੂੰ ਇਨਸਾਫ ਚਾਹੀਦਾ। ਬਾਕੀ ਭਾਜੀ, ਗੱਡੀ ਦੀ ਵਾਈਟ ਲੈ ਲਓ ਤੁਸੀਂ, ਫੋਟੋ ਲਓ, ਦੇਖੋ ਵੀਡੀਓ ਬਣਾ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਟੋਟਲ ਫਰੰਟ ਲੈਸ, ਦੋਨੋਂ ਏਅਰਬੈਗ ਖੁੱਲੇ ਹੋਏ ਨੇ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋ ਗਿਆ?
ਨਹੀਂ ਨਹੀਂ ਜੀ, ਬਚਾ, ਬਾਕੀ ਨਾਲ ਸੱਟਾਂ ਹੈਗੀਆਂ ਜੀ।
ਕਾਰਵਾਈ ਤੇ ਬਚਾਅ ਹੋ ਗਿਆ।
ਯੂ ਆਰ ਓ ਚੌਂਕ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਦੋ ਕਾਰਾਂ ਦਾ ਆਪਸ ਵਿੱਚ ਟੱਕ- ਟੱਕਰ ਹੋ ਗਈ ਆ। ਮੌਕੇ ਤੇ ਆਏ ਆ। ਇੱਕ ਇੱਕ ਗੱਡੀ ਹੈਗੀ ਆ ਤਰਨਤਾਰਨ ਤੋਂ ਆਏ ਸੀਗੇ ਤੇ ਪੀਰ ਨਿਗਾਹੇ ਮੱਥਾ ਟੇਕਣ ਜਾ ਰਹੇ ਸੀਗੇ, ਤੇ ਇੱਕ ਗੱਡੀ ਲੋਕਲ ਆ ਹੁਸ਼ਿਆਰਪੁਰ ਦੀ, ਆਕਾਸ਼ ਕਲੋਨੀ ਦੇ ਅਹ, ਰਹਿਣ ਵਾਲੇ ਨੇ, ਤੇ ਇਹ ਸ਼ਿਮਲਾ ਪਹਾੜੀ ਸਾਈਡ ਤੋਂ ਆ ਰਹੇ ਸੀ। ਬਸ ਦੋਨੇ ਆਪਸ ਵਿੱਚ ਟਕਰਾ ਗਏ ਆ। ਜਿਹੜੇ ਵਿਅਕਤੀ ਠੀਕ ਆ ਤੇ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ ਆ। ਬਾਕੀ ਮੌਕੇ ਤੇ ਆ ਗਏ ਆ, ਜੋ ਵੀ ਦੇਖਦੇ ਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.